ਮਿਜਿਸ ਸਿੰਘ ਜੀ ਅੱਜ ਕਿਹੜੀ ਜਗ੍ਹਾ ਤੋਂ ਆਪਾਂ ਪਿੰਡ ਮੋਨਾ ਕਲਾ ਡਿਸਟ੍ਰਿਕਟ ਹੁਸ਼ਿਆਰ ਦਾ ਅੱਛਾ ਹੁਸ਼ਿਆਰ ਤੋਂ ਆ ਆ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਭਾਈ ਮੈਨੂੰ ਪ੍ਰੋਬਲਮ ਮੇਰੇ ਲੀਵਰ ਨੂੰ ਪ੍ਰੋਬਲਮ ਸੀ ਵੀ ਅਛਾ ਜੀ ਮੈਨੂੰ ਪਚਦਾ ਨਹੀਂ ਸੀ ਖਾਤਾ ਪੀਤਾ ਕੋ ਚੰਗੀ ਤਰ੍ਹਾਂ ਤੇ ਉਹ ਸਵੇਲਿੰਗ ਜਿਹੜੀ ਰਹਿੰਦੀ ਸੀਗੀ ਤੇ ਥੋੜਾ ਜਿਹਾ ਕੰਮ ਕਰਨ ਦੇ ਨਾਲ ਮੈਂ ਬਹੁਤ ਜ਼ਿਆਦਾ ਥੱਕ ਜਾਂਦਾ ਸੀ ਜੀ ਜਾਂ ਕਹਿੰਦਾ ਥੋੜਾ ਜਿਹਾ ਤੁਰਨੇ ਨਾਲ ਮੈਨੂੰ ਬਹੁਤ ਸਵਾਹ ਝੜਦਾ ਹੁੰਦਾ ਸੀ ਠੀਕ ਹੈ ਜੀ ਮੈਂ ਬੜੀਆਂ ਦਵਾਈਆਂ ਦੂਈਆਂ ਖਾਧੀਆਂ ਬੜੇ ਡਾਕਟਰਾਂ ਨੂੰ ਦਿਖਾਇਆ ਕੋ ਰਿਜਲਟ ਨਹੀਂ ਵਧੀਆ ਮਿਲਿਆ ਤੁਹਾਡਾ ਕੰਮ ਕਰਕੇ ਖੇਤੀਬਾੜੀ ਦਾ ਕੰਮ ਹੈ ਬਾਈ ਖੇਤੀਬਾੜੀ ਦਾ ਤੁਸੀਂ ਗੱਲ ਵੀ ਕਰਦੇ ਸੀ ਕਿ ਮੈਨੂੰ ਆਪ ਨੇ ਕੰਮ ਕਰਨ ਦੀ ਦਿੱਕਤ ਆਉਂਦੀ ਸੀ ਤੇ ਮੈਂ ਜਿਹੜਾ ਖੇਤਾਂ ਦਾ ਕੰਮ ਸੀ ਟਰੈਕਟਰ ਤੇ ਵੀ ਇੱਕ ਹੁੰਦਾ ਹੀ ਨਹੀਂ ਸੀ ਆਪ ਤੋਂ ਥੱਕੀ ਬਹੁਤ ਜਾਂਦਾ ਸੀ ਤਾਂ ਉਹ ਨਾਲ ਮੁੱਢ ਦੀ ਵਿੱਚ ਬੁਰਾ ਹਾਲ ਹੋ ਜਾਂਦਾ ਸੀ ਮੈਨੂੰ ਤੁਸੀਂ ਕਹਿੰਦੇ ਖੇਤ ਨੂੰ ਬੋਣਾ ਸੀ ਮੈਂ ਬੰਦੇ ਨੂੰ ਰੱਖ ਕੇ ਖੇਤ ਬੋਣੇ ਸੀ ਵਾਹ ਵਾਹ ਭਾਈ ਬਈ ਮੈਂ ਕਰਦੇ ਨਹੀਂ ਢਿਲੇ ਨਹੀਂ ਸੀ ਕਰਦਾ ਹਿੰਮਤ ਹੈ ਨਹੀਂ ਐਨਰਜੀ ਹੈ ਨਹੀਂ ਸੀ ਐਨਰਜੀ ਬਹੁਤ ਢੀਕ ਸੀ ਕਿੰਨੇ ਕੁ ਸਮੇਂ ਤੱਕ ਇਹ ਦਿੱਕਤ ਲੱਗਦੀ ਸੀ ਇਹ ਤਕਰੀਬਨ 2-3 ਸਾਲ ਤੋਂ ਜ਼ਿਆਦਾ ਸਗੀ ਪ੍ਰੋਬਲਮ ਤੇ ਉਹ ਵੱਧਦੀ ਵੱਧਦੀ ਕਾਫੀ ਪੀਕ ਤੇ ਜਲ ਗਈ ਹੁਣ ਤਾਂ ਬਹੁਤ ਆਹਰੀ ਜਗ੍ਹਾ ਤੇ ਆਪਾਂ ਤੁਹਾਨੂੰ ਬਾਡੀ ਸਰਫ ਦਿੱਤਾ ਗਿਆ ਪੰਜ ਤਾਈ ਚੂਸ ਕੁਝ ਵਰਤੇ ਆ ਹਾਂਜੀ ਉਹ ਵਰਤਣ ਤੋਂ ਬਾਅਦ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਆ ਹੁਣ ਮੈਂ ਕਹਿਣਾ ਚਾਹੁੰਦਾ ਵੀ ਹੁਣ ਮੈਂ ਬਿਲਕੁਲ ਫੇਟਿਆਂ ਹਰ ਪਾਸਿਓਂ ਮੈਂ ਟਰੈਕਟਰ ਵੀ ਚਲਾ ਦਿੰਦਾ ਮੈਂ ਖੇਤੀ ਦਾ ਕੰਮ ਵੀ ਜਿਹੜਾ ਕੋਈ ਕਰਨ ਵਾਲਾ ਹੋਵੇ ਹੁਣ ਕਰ ਲੈਣਾ ਆ ਪਾਣੀ ਪਾ ਲੈਣਾ ਜਾੜਾ ਕੱਢ ਲੈਣਾ ਜੇ ਕੁਝ ਵੀ ਕੰਮ ਕਰਨਾ ਹੋਵੇ ਹਾਂ ਬਣਾ ਮਿਲਦਾ ਫਿਰਦਾ ਹੈ ਪਸ਼ੂਆਂ ਵੀ ਸਾਰੇ ਸਾਹਮਣੇ ਆ ਸਾਰੇ ਖੇਤੀਬਾੜੀ ਦੇਖਦੇ ਆ ਸਾਰੇ ਕੰਮ ਆਪ ਕਰਦੇ ਆ ਆਪ ਕਰ ਲੈਣਾ ਹਾਂ ਤੇ ਕੋਈ ਮੇੜ ਸੇ ਮਾਨੂੰ ਚੂਸ ਕਰਦੇ ਆ ਨਹੀਂ ਹੁਣ ਕੋਈ ਨਹੀਂ ਉਹ ਤਾਂ ਇਹਨੂੰ ਵੀ ਛੱਡੇ ਹੁਣ 2 ਮਹੀਨੇ 2.5 ਮਹੀਨੇ ਹੋ ਚੱਲੇ ਓਕੇ ਆਪਾਂ ਨਾਲ ਜਿਹੜੀ ਤੁਹਾਡੀ ਵੀਡੀਓ ਸੋਸ਼ਲ ਮੀਡੀਆ ਦੇ ਲੱਖਾਂ ਹੀ ਲੋਕ ਦੇਖਣਗੇ ਉਹ ਪਰਿਵਾਰਾਂ ਨੂੰ ਕੀ ਸਲਾਹ ਦੇਣ ਜੰਗ ਬੋਡੀ ਸਰਵਿਸ ਚੂਸ ਕਰ ਲੈਣਾ ਚਾਹੀਦਾ ਹਾਂ ਬਿਲਕੁਲ ਜ਼ਰੂਰ ਕਰ ਲੈਣਾ ਚਾਹੀਦਾ ਜ਼ਰੂਰ ਕਰ ਲੈਣਾ ਜੀ ਇਹਨਾਂ ਨੂੰ ਬਹੁਤ ਤੁਹਾਨੂੰ ਫਰਕ ਪਊਗਾ ਬਹੁਤ ਜ਼ਿਆਦਾ ਜਿਥੇ ਦਵਾਈਆਂ ਖਾ ਕੇ ਥੱਕ ਗਏ ਇਹਨਾਂ ਰਾਮ ਉਹ